ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਆ। ਇੱਧਰ ਆਪਾਂ ਨੇ ਅੱਗ ਜਾਲ ਲਈ ਜੀ। ਇੱਧਰ ਆਪਾਂ ਨੇ ਕੜਾਹੀ 'ਚ ਸਰੋਂ ਦਾ ਤੇਲ ਪਾ ਲਿਆ। ਤੇਲ ਨੂੰ ਆਪਾਂ ਗਰਮ ਕਰ ਲੈਂਦੇ ਹਾਂ, ਚੰਗੀ ਤਰ੍ਹਾਂ ਕਾੜ ਲੈਂਦੇ ਹਾਂ। ਲਓ ਜੀ, ਆਪਾਂ ਨੇ ਆਹ ਬੇਸਣ ਲੈ ਲਿਆ, ਬੇਸਣ ਆਪਾਂ ਨੇ ਸਾਣ ਲਿਆ। ਆਹ ਪਿਆਜ਼ ਲੈ ਲਏ, ਪਿਆਜ਼, ਸ਼ਿਮਲਾ ਮਿਰਚ ਤੇ ਆਲੂ, ਇਹਨਾਂ ਨੂੰ ਆਪਾਂ ਬੇਸਣ ਦੇ ਵਿੱਚ ਮਿਕਸ ਕਰ ਲੈਂਦੇ ਹਾਂ। ਪਿਆਜ਼ ਪਾਉਂਦੇ ਹਾਂ, ਸ਼ਿਮਲਾ ਮਿਰਚ ਪਾ ਲੈਂਦੇ ਹਾਂ ਤੇ ਆਲੂ ਪਾ ਲੈਂਦੇ ਹਾਂ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ ਬੇਸਣ ਦੇ ਵਿੱਚ। ਲਓ ਜੀ, ਆਲੂ ਪਿਆਜ਼ ਆਪਣੇ ਮਿਕਸ ਹੋ ਗਏ। ਹੁਣ ਲਓ ਜੀ, ਆਪਾਂ ਜੀਰਾ ਪਾ ਲੈਂਦੇ ਹਾਂ ਥੋੜਾ ਜਿਹਾ, ਹਲਦੀ ਪਾਉਂਦੇ ਹਾਂ ਕਲਰ ਵਾਸਤੇ, ਨਮਕ ਪਾਉਂਦੇ ਹਾਂ ਸਵਾਦ ਅਨੁਸਾਰ, ਥੋੜਾ ਜਿਹਾ ਘੱਟੇ ਪਾਵਾਂਗੇ, ਰੈੱਡ ਮਿਰਚ ਪਾ ਲੈਂਦੇ ਹਾਂ। ਹੁਣ ਆਪਾਂ ਇਹਨਾਂ ਨੂੰ ਥੋੜਾ ਥੋੜਾ ਪਾਣੀ ਪਾ ਕੇ ਗੁੰਨ ਲੈਂਦੇ ਹਾਂ। ਕਿਉਂਕਿ ਆਪਣੇ ਆਲੂ ਤੇ ਪਿਆਜ਼, ਸ਼ਿਮਲਾ ਮਿਰਚ ਪਹਿਲਾਂ ਧੋ ਕੇ ਕੱਟੇ ਹੋਏ ਤੇ ਸੁੱਕੇ ਤੇ, ਇਸ ਲਈ ਆਪਾਂ ਥੋੜਾ ਥੋੜਾ ਜਿਹਾ ਪਾਣੀ ਪਾ ਕੇ ਇਹਨੂੰ ਚੰਗੀ ਤਰ੍ਹਾਂ ਬੇਸਣ ਦੇ ਵਿੱਚ ਮਿਕਸ ਕਰ ਲੈਂਦੇ ਹਾਂ। ਲਓ ਜੀ, ਬੈਟਰ ਆਪਣਾ ਤਿਆਰ ਹੋ ਗਿਆ, ਚੰਗੀ ਤਰ੍ਹਾਂ ਆਪਾਂ ਨੇ ਮਿਕਸ ਕਰ ਲਿਆ। ਇੱਧਰ ਆਪਣੀ ਅੱਗ ਵੀ ਬਲ ਗਈ, ਤੇਲ ਕੜ ਗਿਆ। ਹੁਣ ਆਪਾਂ ਇਹਦੇ 'ਚ ਪਕਾਉਣੇ ਆ। ਲਓ ਜੀ, ਜਿਹੜਾ ਆਪਾਂ ਨੇ ਬੈਟਰ ਤਿਆਰ ਕੀਤਾ ਸੀ, ਇਹਦੇ ਆਪਾਂ ਛੋਟੇ ਛੋਟੇ ਪਕੌੜੇ ਬਣਾ ਲੈਂਦੇ ਆ, ਨਾ ਬਹੁਤੇ ਵੱਡੇ ਤੇ ਨਾ ਬਹੁਤੇ ਛੋਟੇ। ਇਹਨਾਂ ਨੂੰ ਆਪਾਂ ਪੱਕਣ ਦਿੰਨੇ ਆ। ਲਓ ਜੀ, ਇੱਦਾਂ ਚਮਚਾ ਫੇਰ ਕੇ, ਕੜਛੀ ਫੇਰ ਕੇ ਆਪਾਂ ਇਹਨਾਂ ਨੂੰ ਪਕਾ ਲੈਂਦੇ ਆ। ਬਰਾਊਨ ਹੁੰਦੇ ਤੱਕ ਪਕਾਵਾਂਗੇ ਆਪਾਂ ਇਹਨਾਂ ਨੂੰ, ਚੰਗੀ ਤਰ੍ਹਾਂ ਬਰਾਊਨ ਕਰ ਲੈਂਦੇ ਹਾਂ।
ਲਓ ਜੀ, ਪਕੌੜੇ ਆਪਣੇ ਪੱਕ ਗਏ। ਆਪਾਂ ਇਹਨਾਂ ਨੂੰ ਤੇਲ ਤੋਂ ਬਾਹਰ ਕੱਢ ਲੈਣੇ ਆ। ਦੇਖੋ ਕਿੰਨਾ ਸੋਹਣਾ ਕਲਰ ਆਇਆ। ਨਾ ਬਹੁਤੀ ਅੱਗ ਤੇਜ਼ ਤੇ ਨਾ ਬਹੁਤੀ ਘੱਟ, ਮੱਠੀ ਮੱਠੀ ਅੱਗ ਤੇ। ਲਓ ਜੀ, ਇਸੇ ਤਰ੍ਹਾਂ ਆਪਾਂ ਸਾਰੇ ਪਕੌੜਿਆਂ ਨੂੰ ਬਣਾ ਲੈਂਦੇ ਆ। ਜੀ, ਪਕੌੜੇ ਆਪਾਂ ਨੇ ਸਾਰੇ ਬਣਾ ਲਏ। ਦੇਖੋ ਕਿੰਨੇ ਵਧੀਆ ਰੰਗ ਆਇਆ, ਕਲਰ ਆਇਆ, ਵਧੀਆ ਪੱਕ ਗਏ। ਜੀ, ਆਪਾਂ ਨੇ ਲਸਣ ਲੈ ਲਿਆ, ਆ ਪਿਆਜ਼ ਲੈ ਲਿਆ, ਇਹਨਾਂ ਨੂੰ ਆਪਾਂ ਕੁੱਟ ਲੈਂਦੇ ਹਾਂ। ਬਰੀਕ ਕਰ ਲੈਂਦੇ ਹਾਂ ਚੰਗੀ ਤਰ੍ਹਾਂ। ਅੱਜ ਆਪਾਂ ਸਾਰਾ ਕੁਝ ਦੇਸੀ ਤਰੀਕੇ ਨਾਲ ਬਣਾਵਾਂਗੇ ਜੀ, ਜਿਵੇਂ ਆਪਾਂ ਰੋਜ਼ ਘਰ 'ਚ ਰੂਟੀਨ 'ਚ ਬਣਾਉਂਦੇ ਆ। ਇਹਦੇ ਵਿੱਚ ਆਪਾਂ ਥੋੜਾ ਥੋੜਾ ਲੂਣ ਮਿਰਚ ਐਡ ਕਰ ਲੈਂਦੇ ਆ। ਲਓ ਜੀ, ਹਲਦੀ ਐਡ ਕਰਦੇ ਆ, ਨਮਕ ਪਾਉਂਦੇ ਆ, ਮਿਰਚ ਪਾ ਲੈਂਦੇ ਆ। ਕੁਛ ਆਪਾਂ ਹਰੀ ਪਾਵਾਂਗੇ, ਥੋੜੀ ਪਾਵਾਂਗੇ ਰੈੱਡ। ਚਲੋ ਜੀ, ਹੁਣ ਆਪਾਂ ਮਸਾਲੇ ਨੂੰ ਚੰਗੀ ਤਰ੍ਹਾਂ ਮਿਕਸ ਕੁੱਟ ਲੈਂਦੇ ਆ। ਅੱਜ ਆਪਾਂ ਮਿਕਸੀ 'ਚ ਗ੍ਰਾਈਂਡ ਨਹੀਂ ਕਰਦੇ, ਅੱਜ ਆਪਾਂ ਕੁੰਡੀ ਸੋਟੇ 'ਚ ਦੇਸੀ ਤਰੀਕੇ ਨਾਲ, ਜਿਵੇਂ ਅੱਗੇ ਬਣਾਉਂਦੇ ਹੁੰਦੇ ਤੇ ਸਬਜ਼ੀ। ਹੁਣ ਤਾਂ ਆਪਾਂ ਛੇਤੀ ਦੇ ਮਾਰੇ ਮਿਕਸੀਆਂ ਨੂੰ ਚੱਲ ਪਏ ਜੀ, ਪਰ ਇਹੋ ਜਿਹਾ ਟੇਸਟ ਨਹੀਂ ਸਬਜ਼ੀ ਦਾ ਆਉਂਦਾ ਜਿਹੋ ਜਿਹਾ ਚੁੱਲ੍ਹੇ 'ਚ ਕੁੰਡੇ ਸੋਟੇ 'ਚ ਮਸਾਲਾ ਕੁੱਟਿਆ, ਚੁੱਲ੍ਹੇ ਤੇ ਸਬਜ਼ੀ ਬਣੀ, ਉਹ ਟੇਸਟ ਅਲੱਗ ਹੁੰਦਾ। ਲਓ ਜੀ, ਮਸਾਲਾ ਆਪਣਾ ਬਣ ਗਿਆ, ਚੰਗੀ ਤਰ੍ਹਾਂ ਬਰੀਕ ਹੋ ਗਿਆ। ਇਹਨੂੰ ਆਪਾਂ ਢੱਕ ਕੇ ਰੱਖ ਦਿੰਨੇ ਆ। ਪਹਿਲੇ ਤੇ ਹਰੀਆਂ ਮਿਰਚਾਂ ਲੈ ਲਈਆਂ ਜੀ, ਇਹਨਾਂ ਨੂੰ ਆਪਾਂ ਕੱਟ ਲੈਂਦੇ ਹਾਂ, ਇਹਨਾਂ ਨੂੰ ਨਹੀਂ ਕੁੱਟਾਂਗੇ, ਇਹਨਾਂ ਨੂੰ ਆਪਾਂ ਬਰੀਕ ਬਰੀਕ ਕੱਟ ਕਰ ਲੈਂਦੇ, ਕਿਉਂਕਿ ਇਹ ਵਿੱਚ ਆਪਾਂ ਨੂੰ ਦਿਸਦੇ ਹੀ ਵਧੀਆ ਲੱਗਦੇ ਨੇ। ਜੇ ਆਪਾਂ ਕੁੱਟ ਕੇ ਪਾਵਾਂਗੇ ਫਿਰ ਇਹਨਾਂ ਦਾ ਨਹੀਂ ਪਤਾ ਲੱਗਣਾ। ਹਰੀਆਂ ਮਿਰਚਾਂ ਤੇ ਟਮਾਟਰ ਕੱਟ ਲਏ, ਡੱਬਾ ਲੈ ਲਿਆ। ਇਹਦੇ ਵਿੱਚ ਆਪਾਂ ਬੇਸਨ ਐਡ ਕਰ ਲੈਂਦੇ ਹਾਂ। ਨੇ ਐਡ ਕਰ ਲਿਆ, ਅੱਧੀ ਕੁ ਕੌਲੀ ਬੇਸਨ ਦੀ ਆ। ਹੁਣ ਇਹਦੇ ਵਿੱਚ ਆਪਾਂ ਆਹ ਦਹੀਂ ਪਾ ਲੈਂਦੇ ਆ। ਦਹੀਂ ਚੰਗੀ ਤਰ੍ਹਾਂ ਘੋਟ ਕੇ ਰੱਖੀ ਹੋਈ ਆ।
ਲੱਸੀ ਵੀ ਪਾ ਲੈਂਦੇ ਹਾਂ ਜੀ, ਦਹੀਂ ਵੀ ਪਾ ਲੈਂਦੇ ਹਾਂ। ਆਪਾਂ ਦਹੀਂ ਪਾਵਾਂਗੇ। ਹੁਣ ਇਹਨੂੰ ਬੇਸਣ ਤੇ ਦਹੀਂ ਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲੈਂਦੇ ਹਾਂ, ਤਾਂ ਜੋ ਜਿਹੜੀਆਂ ਗੰਢਾਂ ਨੇ ਉਹ ਵਿੱਚ ਨਾ ਪੈਣ। ਚੰਗੀ ਤਰ੍ਹਾਂ ਫੈਂਟਾਂਗੇ। ਚੰਗੀ ਤਰ੍ਹਾਂ ਦਹੀਂ ਤੇ ਬੇਸਣ ਆਪਣਾ ਚੰਗੀ ਤਰ੍ਹਾਂ ਮਿਕਸ ਹੋ ਗਿਆ। ਹੁਣ ਇਹਦੇ ਵਿੱਚ ਆਪਾਂ ਥੋੜਾ ਜਿਹਾ ਪਾਣੀ ਪਾ ਕੇ ਉਹਨੂੰ ਵੀ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਜਿੰਨਾ ਕੁ ਆਪਾਂ ਨੂੰ ਪਾਣੀ ਦੀ ਲੋੜ ਆ ਹੋਰ ਪਾ ਲੈਂਦੇ ਹਾਂ। ਆਹ ਉਹ ਆ ਜੀ ਬੇਸਣ ਆਪਣਾ ਪਕੌੜਿਆਂ ਵਾਲਾ ਤੇ ਜੀਰਾ ਵਿੱਚ ਬੇਟਰ ਦੇ ਘੋਲ ਦੇ ਵਿੱਚ ਜੀਰਾ ਕਰ ਲਿਆ। ਲਓ ਜੀ, ਇਹਨੂੰ ਆਪਾਂ ਢੱਕ ਕੇ ਰੱਖ ਦਿੰਦੇ ਹਾਂ। ਲਓ ਜੀ, ਆ ਮੇਥੇ ਨੇ, ਮੇਥੇ ਬੈ ਵਾਸਤੇ ਵਧੀਆ ਹੁੰਦੇ ਨੇ, ਕੜੀ 'ਚ ਬੈ ਹੁੰਦੀ ਆ, ਮੇਥੇ ਜ਼ਰੂਰ ਪਾਉਣੇ ਚਾਹੀਦੇ ਨੇ। ਮੇਥਿਆਂ ਨੂੰ ਆਪਾਂ ਮਾੜਾ ਜਿਹਾ ਬਰਾਊਨ ਕਰ ਲੈਂਦੇ ਹਾਂ। ਹੁਣ ਆਪਾਂ ਜਿਹੜਾ ਮਸਾਲਾ, ਮੇਥੇ ਆਪਣੇ ਬਰਾਊਨ ਹੋ ਗਏ, ਹੁਣ ਜਿਹੜਾ ਆਪਾਂ ਮਸਾਲਾ ਕੁੱਟਿਆ ਸੀ ਇਹਦੇ ਵਿੱਚ ਐਡ ਕਰ ਦਿੰਦੇ ਹਾਂ। ਮਸਾਲੇ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲੈਂਦੇ ਹਾਂ। ਥੋੜਾ ਜਿਹਾ ਆਪਾਂ ਇਹਦੇ ਵਿੱਚ ਪਾਣੀ ਐਡ ਕਰ ਲਵਾਂਗੇ, ਤਾਂ ਜੋ ਜਿਹੜੇ ਲਸਣ ਪਿਆਜ਼ ਆਪਣਾ ਚੰਗੀ ਤਰ੍ਹਾਂ ਪੱਕ ਕੇ ਮਿਕਸ ਹੋ ਸਕੇ। ਉਨੀ ਦੇਰ ਤੱਕ ਆਪਾਂ ਪਕਾਵਾਂਗੇ ਜਿੰਨੀ ਦੇਰ ਤੱਕ ਆਪਣਾ ਮਸਾਲਾ ਦੁਬਾਰੇ ਨਹੀਂ ਤੇਲ ਘੀ ਛੱਡ ਦਿੰਦਾ, ਉਨੀ ਦੇਰ ਤੱਕ ਪਕਾਵਾਂਗੇ। ਲਓ ਜੀ, ਮਸਾਲੇ ਨੇ ਆਪਣਾ ਪੱਕ ਗਿਆ, ਘੀ ਛੱਡਣ ਲੱਗ ਗਿਆ ਇਹਦਾ। ਹੁਣ ਆਪਾਂ ਇਹਦੇ ਵਿੱਚ ਥੋੜਾ ਜਿਹਾ ਜੀਰਾ ਐਡ ਕਰ ਲੈਂਦੇ ਹਾਂ, ਕਿਉਂਕਿ ਜੀਰਾ ਜੇ ਪਹਿਲਾਂ ਪਾ ਲਾ ਤਾਂ ਜ਼ਿਆਦਾ ਪੱਕ ਜਾਂਦਾ ਜੀ। ਹੁਣ ਵਿੱਚੇ ਬਣ ਜੂਗਾ ਘਿਓ ਦੇ। ਤੇ ਟਮਾਟਰ ਤੇ ਹਰੀ ਮਿਰਚ ਕੱਟ ਕੇ ਰੱਖੇ ਤੇ ਇਹਨਾਂ ਨੂੰ ਵੀ ਆਪਾਂ ਮਸਾਲੇ ਦੇ ਵਿੱਚ ਐਡ ਕਰ ਦਿੰਦੇ ਹਾਂ। ਇਹਨਾਂ ਨੂੰ ਵੀ ਆਪਾਂ 2 ਮਿੰਟ ਲਈ ਪਕਾ ਲੈਂਦੇ ਹਾਂ। ਨਾਲੇ ਆਪਣਾ ਚੰਗੀ ਤਰ੍ਹਾਂ ਮਸਾਲਾ ਪੱਕ ਜੂ ਤੇ ਨਾਲੇ ਟਮਾਟਰ ਤੇ ਹਰੀਆਂ ਮਿਰਚਾਂ ਪੱਕ ਜਾਣਗੀਆਂ। ਲਓ ਜੀ, ਮਸਾਲੇ ਨੇ ਆਪਣੇ ਦੇਖੋ ਚੰਗੀ ਤਰ੍ਹਾਂ ਤੇਲ ਛੱਡਤਾ, ਪੱਕ ਗਿਆ। ਟਮਾਟਰ ਵਾਲਾ ਮਿਰਚਾਂ ਆਪਾਂ ਜਾਣ ਕੇ ਮੋਟੀਆਂ ਕੱਟੀਆਂ ਤੀਆਂ। ਹੁਣ ਆਪਾਂ ਜਿਹੜਾ ਬੇਟਰ ਤਿਆਰ ਕਰਿਆ ਤੇ ਇਹਨੂੰ ਵਿੱਚ ਪਾ ਦਿੰਨੇ ਆ। ਆਹ ਇਹ ਪਕੌੜਿਆਂ ਦਾ ਲੱਗ ਗਿਆ ਜੀ ਜੀਰਾ ਜੂਰਾ ਦੇ ਵਿੱਚ, ਉਹੀ ਡੱਬਾ ਤੀ ਪਕੌੜਿਆਂ ਵਾਲਾ। ਚਲੋ ਜੀ, ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਕਾੜ ਲੈਂਦੇ ਆ, ਕਿਉਂਕਿ ਕੜੀ ਇਹ ਤਾਂ ਹੀ ਹੈ, ਇਹ ਕੜਕੜ ਪੱਕੂਗੀ। ਇਹਨੂੰ ਅੱਧੇ ਘੰਟੇ ਵਾਸਤੇ ਆਪਾਂ ਪਕਾ ਲੈਂਦੇ ਹਾਂ ਚੁੱਲ੍ਹੇ ਤੇ ਵਧੀਆ ਤੇਜ਼ ਅੱਗ ਤੇ।
ਦੇਖੋ kadi ਆਪਣੀ ਚੰਗੀ ਤਰ੍ਹਾਂ ਉਬਲ ਕੇ ਰਿੱਝਣ ਲੱਗ ਗਈ। ਹੁਣ ਇਹਨੂੰ ਆਪਾਂ 20 ਮਿੰਟਾਂ ਲਈ ਚੰਗੀ ਤਰ੍ਹਾਂ ਰਿਝਾ ਲਵਾਂਗੇ। ਲਓ ਜੀ, kadi ਦੇਖੋ ਆਪਣੀ ਚੰਗੀ ਤਰ੍ਹਾਂ ਰਿੱਝ ਗਈ। ਇਹਨੂੰ ਅੱਧਾ ਘੰਟਾ ਹੋ ਗਿਆ ਐਨ ਪੱਕਦੀ ਨੂੰ, ਪੂਰੀ ਨੂੰ ਅੱਧੇ ਤੋਂ ਵੱਧੇ ਹੋ ਗਿਆ, ਚੰਗੀ ਤਰ੍ਹਾਂ ਕੜ ਗਈ। ਹੁਣ ਜਿਹੜੀ ਇਹ ਅੱਗ ਆਪਾਂ ਇਹਨੂੰ ਬਾਹਰ ਕੱਢ ਦਿੰਨੇ ਆ, ਅੱਗ ਨੂੰ ਬੁਝਾ ਦਿੰਨੇ ਆ। ਜਿੰਨੀ ਕੁ ਨਾਲ ਰਿੱਝਦੀ ਆ। ਹੁਣ ਜਿਹੜੇ ਆਪਾਂ ਪਕੌੜੇ ਬਣਾਏ ਤੇ ਇਹਨੂੰ ਵਿੱਚ ਐਡ ਕਰ ਦਿੰਨੇ ਆ kadi ਦੇ। ਹੁਣ ਇਹ ਇਸੇ ਸੇਕ ਤੇ ਜੀ, ਜਿੰਨਾ ਕੁ ਸੇਕ ਵਿੱਚ ਹੈਗਾ, ਇਸੇ ਸੇਕ ਤੇ ਆਪਣੀ kadi ਦੇ ਵਿੱਚ ਪਕੌੜੇ ਚੰਗੀ ਤਰ੍ਹਾਂ ਮਿਕਸ ਹੋ ਜਾਣਗੇ। ਇਸੇ ਤਰ੍ਹਾਂ ਤੁਸੀਂ ਵੀ ਜ਼ਰੂਰ ਸ਼ਿਮਲਾ ਮਿਰਚ ਦੇ ਪਕੌੜਿਆਂ ਦੀ kadi ਬਣਾ ਕੇ ਦੇਖਿਓ। ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।